ਹਾਂਜੀ ਮਿੱਤਰੋ, ਕਿਆ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਸਵਾਗਤ ਅੱਜ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਨੇ ਲਾਣੇ ਆਲੂ। ਆ ਬੰਦੇ ਲੱਗੇ ਵੇ ਹੁਣ ਰੇਹ ਗੇਰਨ, ਚਾਰ ਜਣੇ। ਕਰੋ ਚੈੱਕ। ਡਾਇਆ, ਯੂਰੀਆ, ਪਟਾਸ, ਬਾਕੀ ਯੂਰੋਨ, ਹੋਰ ਇੱਕ ਦੋ ਰੇਹ ਹੋਰ ਆਪਾਂ ਨੇ ਸਾਰੇ ਗੇਰੇ ਇਹਦੇ ਵਿੱਚ। ਕਰੋ ਚੈੱਕ। ਬਾਕੀ ਡੈਡੀ ਗਿਆ ਹੁਣ ਮਸ਼ੀਨ ਲੈਣ। ਬਾ ਹੁਣ ਰੇਹ ਗੇਰ ਤੇ ਆਪਾਂ ਨੇ ਆਲੂ ਲਾਣੇ ਸ਼ੁਰੂ ਕਰ ਦੇਣੇ। ਆਪਾਂ ਮਿਲਦੇ ਹੁਣ ਤੁਹਾਨੂੰ ਬਾਅਦ ਵਿੱਚ। ਵੀ ਮਿੱਤਰੋ, ਕਰੋ ਚੈੱਕ। ਡਾਇਆ ਆਪਣੇ ਪੂਰੇ ਖੇਤ ਵਿੱਚ ਗਿਰ ਗਿਆ, ਢਾਈ ਥੈਲੇ ਗਿਰੇ ਆਪਾਂ ਨੇ। ਕਿੱਲੇ ਤੇ ਮਾੜਾ ਜਿਹਾ ਵੱਧ ਹੈ ਆਪਣਾ ਖੇਤ। ਕਰੋ ਚੈੱਕ, ਆ ਬੰਦਾ ਯੂਰੀਆ ਗੇਰਨ ਲੱਗਿਆ ਵਾ। ਤੱਕ ਆਪੇ ਆਪਣਾ ਬੀਜ ਆਲੂਆਂ ਦਾ ਟਰਾਲੀ ਦੇ ਵਿੱਚ। ਲੋ, ਕਰੋ ਚੈੱਕ। ਲੋ ਵੀ ਮਿੱਤਰੋ, ਰੇਹ ਆਪਣਾ ਗਿਰ ਗਿਆ ਹੁਣ ਸਾਰੇ ਖੇਤ ਵਿੱਚ। ਕਰੋ ਚੈੱਕ। ਬਾ ਹੁਣ ਮਸ਼ੀਨ ਆ ਜਾਵੇ, ਉਹਦੇ ਬਾਅਦ ਲਾਣੇ ਸ਼ੁਰੂ ਕਰ ਦੇਣੇ ਆਪਾਂ ਨੇ ਆਲੂ। ਲੋ ਵੀ ਮਿੱਤਰੋ, ਮਸ਼ੀਨ ਆਪਾਂ ਨੇ ਲਿਆਂਤੀ। ਕਰੋ ਚੈੱਕ। ਬਾ ਬਾ ਹੁਣ ਆਪਾਂ ਥੋੜੀ ਦੇਰ ਤੱਕ ਕਰਦੇ ਸ਼ੁਰੂ ਲਾਣੇ। ਆਪਾਂ ਤੁਹਾਨੂੰ ਫੇਰ ਮਿਲਦੇ ਆ ਹੁਣ, ਜਾਂ ਲਾਣ ਲੱਗ ਜੂਗੇ, ਫੇਰ ਮਿਲਦੇ ਹੁਣ ਆਪਾਂ ਤੁਹਾਨੂੰ। ਲੋ ਵੀ ਮਿੱਤਰੋ, ਬੀਜ ਪਾਣ ਲੱਗ ਗਏ ਆ, ਲੈ ਕੇ ਜਾ ਰਹੇ ਬੰਦੇ, ਚਾਰ ਥੈਲੇ ਲੰਘ ਗਏ। ਬਾ ਹੁਣ ਬੀਜ ਪਾ ਕੇ ਕੰਮ ਸ਼ੁਰੂ ਕਰ ਦੇਣਾ ਆਪਾਂ ਨੇ। ਕਰੋ ਚੈੱਕ। ਲੋ ਵੀ ਮਿੱਤਰੋ, ਕਰਤੇ ਆਪਾਂ ਨੇ ਕੰਮ ਸ਼ੁਰੂ। ਹੁਣ ਮਾੜੀ ਡੂੰਘਾਈ ਦੇਖਣ ਲੱਗੇ ਆਲੂ ਦੀ, ਕਿੰਨਾ ਡੂੰਘਾ ਜਾ ਰਿਹਾ। ਜੇ ਸੈੱਟ ਹੋਇਆ ਤਾਂ ਆਪਾਂ ਨੇ ਉਰੀ ਚਲਾ ਦੇਣਾ, ਜੇ ਉੱਚਾ ਨੀਵਾਂ ਹੋਇਆ, ਜੇ ਜ਼ਿਆਦਾ ਉੱਚਾ ਹੋਇਆ ਤਾਂ ਨੀਵਾਂ ਕਰ ਦੂੰਗੇ, ਜਾਂ ਜੇ ਜ਼ਿਆਦਾ ਨੀਵਾਂ ਹੋਇਆ ਤਾਂ ਉੱਚਾ ਕਰ ਦੂੰਗੇ ਫਿਰ। ਬਾਕੀ ਕਰੋ ਚੈੱਕ।
ਇਹ ਕਾਹਨੂੰ ਗੇਰਨਾ ਇਹ ਖਾਨੇ ਮੈਂ ਉਹ ਚੱਲ ਨਹੀਂ ਆਲੂ ਨਾ ਫੈਂਕ। ਤੂੰ ਹੱਥ ਭਰ ਲੇਗਾ। ਤੂੰ ਤੂੰ ਹੱਥ ਕਰ ਚੱਲ ਮਾਰੇ ਯਾਰ।
ਦੂਆ ਹੱਥ ਭਰਦਾ, ਦੂਆ ਹੱਥ ਦਾ ਪਹਿਲਾਂ। ਹੌਲੀ ਚੱਲ ਕਾਲੇ, ਹੌਲੀ ਮਾੜਾ ਜਾ। ਤੇਰੇ ਪੈ ਜਾ ਕੋਈ ਬੰਦਾ ਦੇਖ ਲੈ। ਦੂਆ ਹੱਥ ਭਰੇਗਾ ਤੂੰ ਨਾਲ ਨਾਲ।
ਡੋਲ ਚੈੱਕ ਕਰੋ,
ਦੂਆ ਹੱਥ ਨਾਲ ਨਾਲ ਭਰੇਗਾ। ਦੂਆ ਹੱਥ ਦੇਖੋ ਪਰ
ਕਰੋ ਚੈੱਕ ਡੋਲਾ।
ਹਾਂ, ਹੁਣ ਦੂਆ ਹੱਥ ਚੱਕ, ਹੁਣ ਦੂਆ ਹੱਥ ਚੱਕ, ਉਹ ਭਰ ਦੂਆ ਹੱਥ, ਦੂਆ ਹੱਥ ਭਰ। ਹੁਣ ਨਾਲ ਦੀ ਨਾਲ ਜਾ, ਹਾਥ ਨੂੰ ਹਾਥ ਖਾਲੀ ਹੋਣੇ ਨਾਲ ਨਾਲ ਹਾਥ ਭਰ। ਹਾਂ, ਹਾਏ ਹਾਏ, ਨਾਲ ਦੀ ਨਾਲ ਭਰੀ ਜਾਣਾ ਹਾਥ। ਦੂਆ ਹੱਥ, ਇਹ ਹੱਥ ਅੰਦਰ ਭਰਨਾ, ਇਹ ਹੱਥ ਅੰਦਰ ਭਰਨਾ। हाँ, नीचे मत गिर, आराम से चल काले, आराम से चली, अनजान है बंदा, आज अंदर आउण दे। हाँ, ਦੂਆ ਹੱਥ ਭਰ। ਹੁਣ ਹੁਣ ਤੇ ਇਹ ਭਰ ਲੈ, ਜੋ ਖਾਲੀ ਹੁੰਦਾ ਨਾਲ ਨਾਲ ਹੱਥ ਭਰੀ ਆ ਡਾਇਰੈਕਟ ਲੈ ਆ, ਹੱਥ ਭਰ ਲੈ ਹਾਥ ਹੀ ਸਾਥ ਖੜਾ ਹੁੰਦਾ ਕਿਉਂ ਆਇਆ? ਇਹ ਹੱਥ ਤੇ ਤੇ ਸਾਰੇ ਹੁੰਦੇ ਨੇ ਹਰ ਹੱਥ ਭਰਨ ਵਾਲੀ ਨਾਲ।
ਲੋ ਵੀ ਮਿੱਤਰੋ, ਹੁਣ ਬੰਦੇ ਰੋਟੀ ਖਾਣ ਲੱਗ ਗਏ ਤੇ ਰੋਟੀ ਇਹਨਾਂ ਨੇ ਖਾ ਲਈ, ਹੁਣ ਦੁਬਾਰੇ ਕੰਮ ਸ਼ੁਰੂ ਕਰਨ ਲੱਗੇ ਆਪਾਂ। ਲੋ ਵੀ ਮਿੱਤਰੋ, ਕਰੋ ਚੈੱਕ, ਕਰਤੇ ਕੰਮ ਦੁਬਾਰੇ ਸ਼ੁਰੂ, ਕਰਤੀ ਮਸ਼ੀਨ ਦੁਬਾਰੇ ਚਾਲੂ ਰੋਟੀ ਖਾਏ ਤੇ ਬਾਅਦ। ਲੋ ਵੀ ਮਿੱਤਰੋ, ਆਪਾਂ ਲਿਆਂਤੇ ਦਾ ਚਾਚੇ ਵਾਲਾ ਟਰੈਕਟਰ, ਨਾਲ ਡੋਲਾ ਪਾਣੇ ਵਾਲੀ ਮਸ਼ੀਨ ਅਤੇ ਖਲ ਪਾਣੇ ਵਾਲਾ ਰੇਜਰ। ਮਸ਼ੀ ਰੇਜਰ ਆਪਾਂ ਨੇ ਉਤਾਰਤੇ, ਮਸ਼ੀਨ ਆਪਾਂ ਨੇ ਖੋਲਤੀ। ਹੁਣ ਇਹਦੇ ਪਿੱਛੇ ਆਪਾਂ ਨੇ ਪਾਣੇ ਫਾਲੇ, ਇੱਕ ਇੱਕ ਦੋ ਦੋ ਗੇੜਾ ਫਾਲਿਆਂ ਦਾ ਮਾਰਨਾ ਪੈਣਾ ਆਪਾਂ ਨੂੰ ਸਾਈਡਾਂ ਪਾ, ਕਿਉਂਕਿ ਟਰੈਕਟਰ ਘੁਮਾਣੇ ਕਰਕੇ ਕੈੜਾ ਹੋ ਗਿਆ। ਹੁਣ ਆਪਾਂ ਪਾਉਂਦੇ ਆ ਫਾਲੇ, ਉਹ ਉੱਥੇ ਖੜੇ ਆਪਣੇ ਫਾਲੇ, ਕਰੋ ਚੱਕੋ, ਖੜੇ ਆਪਣੇ ਫਾਲੇ। ਹੁਣ ਆਪਾਂ ਲੈ ਕੇ ਚੱਲਦੇ ਉਧਰ ਨੂੰ ਟਰੈਕਟਰ। ਕਰੋ ਚੈੱਕ ਫਾਰਮ ਟਰੈਕ ਪੰਤਾਲੀ। ਮਿੱਤਰੋ, ਆਪਾਂ ਨੇ ਫਾਲੇ ਪਾ ਕੇ ਖੜਾਤੇ ਟਰੈਕਟਰ।
ਲੋ ਵੀ ਮਿੱਤਰੋ, ਹੁਣ ਆਪਾਂ ਪਾਣ ਲੱਗੇ ਖਾਲਾਂ ਪਾਣੀ ਵਾਲੀਆਂ, ਕਰੋ ਚੈੱਕ। ਲੋ ਵੀ ਮਿੱਤਰੋ, ਆਪਣੀ ਆ ਲਾਸਟ ਖਾਲ ਹੈ। ਟੋਟਲ ਪੰਜ ਖਾਲਾਂ ਕੱਢਤੀ ਆਪਾਂ ਨੇ। ਲੋ ਵੀ ਮਿੱਤਰੋ, ਆਪਾਂ ਲੈ ਕੇ ਚੱਲੇ ਦੂਆ ਟਰੈਕਟਰ। ਦੂਆ ਉਹ ਖੜਿਆ, ਮਸ਼ੀਨ ਪਾਈ ਵੀ ਉਹਦੇ ਪਿੱਛੇ। ਇਹਦੇ ਪਿੱਛੇ ਆਪਾਂ ਨੇ ਫਾਲੇ ਸੁਹਾਗੇ ਪਾਏ ਵੇ। ਆਪਾਂ ਨੇ ਹੁਣ ਫਾਲੇ ਸੁਹਾਗੇ ਖੋਲ ਕੇ ਚਾਚੇ ਦਾ ਟਰੈਕਟਰ ਆਪਾਂ ਨੇ ਘਰਾਂ ਖੜਾ ਦੇਣਾ। ਫੇਰ ਆਪਾਂ ਨੇ ਖੇਤਾਂ ਨੂੰ ਆ ਕੇ ਸਕੂਟਰੀ ਜਾਂ ਆਪਾਂ ਦੂਆ ਟਰੈਕਟਰ ਲੈ ਕੇ ਜਾਵਾਂਗੇ ਘਰ ਨੂੰ। ਬਣੇ ਰਹੋ ਬਲੌਗ ਦੇ ਨਾਲ। ਲੋ ਵੀ ਮਿੱਤਰੋ, ਆਪਾਂ ਦੂਆ ਟਰੈਕਟਰ ਖੜਾ ਕੇ ਘਰਾਂ, ਆਪਾਂ ਹੁਣ ਦੂਆ ਟਰੈਕਟਰ ਲੈ ਕੇ ਚੱਲੇ ਖੇਤ ਵਿੱਚ ਤੇ ਘਰ ਨੂੰ। ਇਹਦੇ ਪਿੱਛੇ ਮਸ਼ੀਨ ਆ ਤੇ ਰੇਜਰ ਪਾਇਆ ਆਪਾਂ ਨੇ, ਕਰੋ ਚੈੱਕ। ਬਾਕੀ ਮਿੱਤਰੋ, ਅੱਜ ਦਾ ਵਲੋਗ ਇੰਨਾ ਹੀ ਸੀ। ਜੇ ਵਲੋਗ ਆਪਣਾ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਛੇਤੀ ਤੋਂ ਛੇਤੀ ਆਪਣੇ ਹਜ਼ਾਰ ਸਬਸਕ੍ਰਾਈਬ ਪੂਰੇ ਕਰੋ। ਧੰਨਵਾਦ।